ਦੋਸਤੋ, Gill Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਇੱਕ ਤੁਹਾਨੂੰ ਹੋਰ ਚੰਗੀ ਵਧੀਆ ਝੋਟੀ ਦਿਖਾਉਣ ਲੱਗੇ ਆ ਤੇ ਕਰਦੇ ਆ ਬਾਈ ਜੀ ਨਾਲ ਗੱਲਬਾਤ। ਹੱਸਿਆ ਚਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਨਾਮ ਕੀ ਜੀ ਆਪਣਾ?
ਗੁਰਮੇਲ ਸਿੰਘ ਜੀ।
ਤੇ ਆਪਣਾ ਪਿੰਡ ਜੀ?
ਬਸਤੀ ਸੁਣਨ ਵਾਲੀ।
ਬਸਤੀ ਸੁੰਨੋ ਵਾਲੀ, ਬਹੁਤ ਮਸ਼ਹੂਰ ਨਾਮ ਦੇ ਉੱਤੇ ਇਹ ਜਿਹੜਾ ਪਿੰਡ ਆ, ਤੇ ਇਹ ਜਿਹੜਾ ਪਿੰਡ ਦਾ ਜਿਹੜਾ ਨਾਮ ਮਸ਼ਹੂਰ ਹੋਇਆ ਜੀ, ਉਹ ਨੀਲੀ ਰਾਵੀ ਦੇ ਤੌਰ ਤੇ ਹੀ ਹੋਇਆ ਬਸਤੀ ਸੁੰਨੋ ਵਾਲੀ, ਕਿਉਂਕਿ ਨੀਲੀ ਰਾਵੀ ਦੇ ਬਹੁਤ ਜ਼ਿਆਦਾ ਚੰਗੇ ਜਾਨਵਰ ਨੇ ਇਹਨਾਂ ਦੇ ਕੋਲ। ਇਹਨਾਂ ਨੇ ਚੰਗੀ ਬਜ਼ੁਰਗਾਂ ਨੇ ਮਿਹਨਤ ਕੀਤੀ ਹੈ, ਅਗਾਂਹ ਨਵੀਂ ਪੀੜ੍ਹੀ ਸਮਝ ਲਓ ਉਹ ਵੀ ਚੰਗੀ ਜਾਣੀ ਕਿ ਮਿਹਨਤ ਕਰ ਰਹੇ ਆ। ਤੇ ਬਾਈ ਜੀ, ਇਹ ਫਿਰ ਝੋਟੀ ਕਿਹੜੇ ਸਾਹਨ ਦੀ ਆ ਗਈ ਜੀ?
ਇਹ ਜੀ ਕੰਡੇ ਵਾਲੀ।
ਕੰਡੇ ਵਾਲੇ ਦੀ। ਤੇ ਕੰਡੇ ਵਾਲਾ ਸਾਹਨ ਆਪਣੇ ਘਰ ਦਾ ਸੀ?
ਹਾਂਜੀ, ਘਰ ਦਾ ਸੀ।
ਆਪਣੇ ਘਰੇ ਹੀ ਜੰਮਿਆ ਸੀ?
ਹਾਂਜੀ ਹਾਂਜੀ।
ਠੀਕ ਹੈ ਜੀ, ਕੰਡੇ ਵਾਲੇ ਦੀ ਧੀ ਆ ਗਈ। ਤੇ ਇਹ ਜਿਹੜੀ ਝੋਟੀ ਦੀ ਨਾ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਅੱਜ ਤੋਂ ਕੁਝ ਸਮਾਂ ਪਹਿਲਾਂ ਨਾ ਇੱਕ ਮੱਝ ਦੇ ਨਾਲ VOTING ਹੋਈ ਸੀ। ਤਿੰਨ ਮੱਝਾਂ ਦੀ VOTING ਹੋਈ ਸੀ, ਜਿਹਦੇ ਵਿੱਚ ਇੱਕ ਮੱਝ ਪਾਕਿਸਤਾਨ ਦੀ ਸੀ, ਇੱਕ ਮੱਝ ਇਹ ਸੀਗੀ। ਉਸ ਤੋਂ ਬਾਅਦ ਇੱਕ ਗੱਲ ਕਰੀਏ, ਇੱਕ ਮੱਝ ਹਰਿਆਣੇ ਦੇ ਵਿੱਚ ਗ੍ਰੇਡਡ ਸੀਗੀ ਤੇ ਸਭ ਤੋਂ ਜ਼ਿਆਦਾ ਵੋਟ ਇਹਨੂੰ ਪਈ ਸੀ। ਵੋਟ ਇਹਨੂੰ ਪਈ ਸੀ ਮੇਰੇ ਹਿਸਾਬ ਤੇ ਕੋਈ ਛੇ ਸੌ ਤੇ ਕੁਝ ਵੋਟਾਂ ਪਈਆਂ ਸੀ। ਉਹਦਾ ਸਕਰੀਨਸ਼ਾਟ ਆ ਜਿਹੜਾ ਮੈਂ ਉਹ ਡਿਸਪਲੇ ਤੇ ਲਾ ਦੂੰਗਾ। ਤੇ ਇਹਦੀ ਕੁਆਲਿਟੀ ਦੇਖੋ, ਜਿਹੜੀ ਮਿਲਕ ਵੇਨ ਕਹਿ ਸਕਦੇ ਜਾਂ ਆਪਾਂ ਬਲੱਡ ਵੇਨ, ਉਹ ਦੇਖੋ ਜੀ ਸਿੱਧੀ ਜਾਂਦੀ ਪਈ ਆ ਤੁਹਾਡੇ ਸਾਹਮਣੇ ਆ। ਅੱਖਾਂ ਦੀ ਬਣਾਵਟ ਦੇਖ ਲਓ, ਅੱਖਾਂ ਦੀ ਕੁਆਲਿਟੀ ਬਿਲਕੁਲ ਸਾਫ਼ ਆ। ਉਸ ਤੋਂ ਬਾਅਦ ਜੇ ਗੱਲ ਕਰੀਏ, ਥਣ ਅਡਰ ਬਹੁਤ ਚੰਗਾ ਸਾਫ਼ ਆ, ਧੁੰਨੀ ਕੋਲੀ ਤੋਂ ਸਾਫ਼ ਆ ਗਈ। ਖੜਨੀ ਦੇਖੋ ਇਸ ਮੈਂਹ ਦੀ, ਇਹਨੂੰ ਵੀ ਸੰਗਲ ਕੋਈ ਨਹੀਂ ਲੱਗਾ। ਥਣ ਅਡਰ ਬਹੁਤ ਸਾਫ਼ ਆ। ਥਣ ਜਿਹੜਾ ਵਿਰਲਾਂ ਦੇ ਉੱਤੇ ਲੱਗਾ ਹੋਇਆ, ਬਿਲਕੁਲ ਮੁੱਠੀ ਵਾਲਾ ਥਣ ਲੱਗਾ ਹੋਇਆ ਜੀ। ਕੁਆਲਿਟੀ ਬਿਲਕੁਲ ਇਹਦੇ ਵਿੱਚ ਵੀ ਚੰਗੀ ਆ। ਤੇ ਇਹ ਆ ਗਈ ਜੀ ਕੰਡੇ ਵਾਲੇ ਦੀ ਧੀ। ਤੇ ਇਹ ਹੁਣ ਕਿੰਨਵੇਂ ਸੂਏ ਆ ਜੀ?
ਇਹ ਜੀ ਦੂਜੇ ਸੂਏ ਆ।
ਦੂਜਾ ਸੂਆ ਸੂਣੀ ਆ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕੀ ਰਿਹਾ ਜੀ ਇਹਦਾ ਦੁੱਧ ਦਾ ਰਿਕਾਰਡ?
ਇਹ ਜੀ ਆਪਾਂ ਪ੍ਰਾਹੁਣੇ ਦਿੱਤੀ ਸੀ ਗੁੱਡੀ ਨੂੰ।
ਮਨਵੀਰ ਨੂੰ?
ਹਾਂਜੀ ਹਾਂਜੀ।
ਅੱਛਾ ਜੀ, ਮਨਵੀਰ ਕੋਲ ਸੀ, ਠੀਕ।
ਉਹਨਾਂ ਨੇ ਸੰਭਾਲੀ ਫਿਰ ਤੇ ਗੁੱਡੀ ਨੇ ਤੇ।
ਅੱਛਾ ਨਾ, ਫਿਰ ਵਾਪਸ ਦੇਤੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਨਾਂ ਨੇ ਜੀ ਨਹੀਂ ਲਾਇਆ ਜਾ ਕੇ।
ਠੀਕ ਹੈ, ਖੁੱਲਾ ਰਹਿਣ ਕਰਕੇ ਮਾਲ ਕਈ ਵਾਰੀ ਜੀ ਨਹੀਂ ਲਾਉਂਦਾ ਪਾਸੇ। ਤੇ ਜਿਹੜੀਆਂ ਇਹਦੀਆਂ ਨਾੜਾਂ ਦੇਖੋ ਤੁਸੀਂ, ਵੇਨਸ ਦੇਖੋ ਅਡਰ ਦੇ ਉੱਤੇ ਬਹੁਤ ਜ਼ਿਆਦੀਆਂ, ਦੇਖੋ ਅਡਰ ਦੇ ਉੱਤੇ ਨਾੜਾਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਇਹ ਤੁਹਾਨੂੰ ਤੋਰ ਕੇ ਦਿਖਾਉਣੇ ਆ ਮੱਝ, ਮਾੜੀ ਤੋਰੇ ਵਿੱਚ ਜੀ। ਦੇਖੋ ਜੀ, ਇਹ ਸ਼ਾਂਤ ਬਹੁਤ ਨੇ ਪਸ਼ੂ, ਨਹੀਂ ਤੇ ਆਮ ਆਪਾਂ ਦੇਖਦੇ ਆ ਜਿਹੜੇ ਪਸ਼ੂ ਵੇਖ ਕੇ ਆਪਾਂ ਨੂੰ ਕਿੱਲਿਆਂ ਦੇ ਸੰਗਲ ਤੜਾਉਣ ਲੱਗ ਪੈਂਦੇ ਜਾਂ ਕਿੱਦਾਂ, ਉਹ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਤੇ ਸਮਾਂ ਦੇਣ ਲਈ ਬਹੁਤ ਧੰਨਵਾਦ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਂਦੋ ਜਾਂਦੋ ਜਾਂਦੋ।